ਰਾਗ ਗਉੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੈ ਆਵੈ।
ਸਾਹਿਬ ਕਬੀਰ ਜੀ ਪ੍ਰੇਮ ਦੇ ਨਾਲ ਉਚਾਰਨ ਕਰਦੇ ਨੇ, ਗੁਆਰੇ ਦੀ ਜਾਤੀ ਹੈ, ਗੌੜੀ ਦੀ ਅਸ਼ਟਪਦੀ ਇੱਕ ਹੈ ਕਬੀਰ ਸਾਹਿਬ ਦੀ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ, ਉਚਾਰਨ ਕਰਦੇ ਹਨ।
ਸੁਖ ਮੰਗਤ ਦੁਖ ਆਗੈ ਆਵੈ।
ਕੋਈ ਆਦਮੀ ਵਿਸ਼ਿਆਂ ਦੇ ਸੁੱਖ ਦੀ ਉਸਤਤ ਕਰਦਾ ਸੀ, ਕਹਿੰਦਾ ਸੀ ਸਾਨੂੰ ਵਿਸ਼ਿਆਂ ਦੇ ਸੁੱਖ ਜਿਹੜੇ ਪ੍ਰਾਪਤ ਹੋਣ, ਬੜੇ ਆਨੰਦ ਮਾਣੀਏ, ਮੌਜਾਂ ਮਾਣੀਏ। ਭੋਗਾਂ ਦੀ ਉਸਤਤ ਕਰਦੇ ਹੋਏ ਨੂੰ ਵੇਖ ਕੇ ਕਬੀਰ ਜੀ ਵਿਰਾਗਮਈ ਉਪਦੇਸ਼ ਦਿੰਦੇ ਹਨ।
ਸੁਖ ਮੰਗਤ ਦੁਖ ਆਗੈ ਆਵੈ।
ਭਾਈ ਜਿਨ੍ਹਾਂ ਵਿਸ਼ੇ ਸੁੱਖ ਨੂੰ ਮੰਗਦਿਆਂ ਹੋਇਆਂ, ਸੁਖ ਕੋ ਮੰਗੇ ਸਭ ਕੋ ਦੁੱਖ ਨ ਮੰਗੇ ਕੋਏ, ਸੁਖੈ ਕੋ ਦੁੱਖ ਅਗਲਾ ਮਨ ਮੋਹ ਕਰੈ ਸੇ ਰੋਏ। ਕਹਿੰਦੇ ਨੇ ਵਿਸ਼ੇ ਸੁੱਖ ਨੂੰ ਸਭ ਕੋਈ ਮੰਗਦਾ ਹੈ, ਦੁੱਖ ਨੂੰ ਕੋਈ ਨਹੀਂ ਮੰਗਦਾ, ਪਰ ਵਿਸ਼ੇ ਸੁੱਖ ਵਾਲੇ ਨੂੰ ਦੁੱਖ ਅਗਲਾ ਆ ਕੇ ਪ੍ਰਾਪਤ ਹੁੰਦਾ ਹੈ, ਮਨਮੁਖ ਰੋ ਰੋ ਕੇ ਫਿਰ ਭੋਗਦੇ ਹੈ। ਇਸੇ ਪ੍ਰਕਾਰ
ਸੁਖ ਮੰਗਤ ਦੁਖ ਆਗੈ ਆਵੈ।
ਜਿਸ ਵਿਸ਼ੇ ਸੁੱਖ ਨੂੰ ਤੂੰ ਮੰਗਦਾ ਪਿਆਰਿਆ, ਇਹ ਜੰਮਣ ਮਰਨ ਦਾ ਦੁੱਖ ਤੈਨੂੰ ਅੱਗੇ ਆ ਕੇ ਪ੍ਰਾਪਤ ਹੋਵੇਗਾ।
ਸੋ ਸੁਖ ਹਮਹੁ ਨਾ ਮੰਗਿਆ ਭਾਵੈ।
ਸਾਨੂੰ ਸਾਡੇ ਪਾਸੋਂ ਤਾਂ ਭਾਈ ਇਹ ਸੁੱਖ ਮੰਗਿਆ ਚੰਗਾ ਨਹੀਂ ਲੱਗਦਾ, ਸਾਨੂੰ ਤਾਂ ਭਾਉਂਦਾ ਨਹੀਂ ਇਹ ਸੁੱਖ। ਅਸੀਂ ਨਹੀਂ ਸਾਹਿਬ ਕਬੀਰ ਕਹਿੰਦੇ ਵਿਸ਼ੇ ਸੁੱਖ ਨੂੰ ਮੰਗਦੇ ਹਾਂ।
ਵਿਖਿਆ ਅਜਹੋਂ ਸੁਰਤ ਸੁਖ ਆਸਾ।
ਕਹਿੰਦੇ ਅਜੇ ਵਿਸ਼ਿਆਂ ਮਾਇਆ ਦੇ ਵਿੱਚ ਇੱਛਾ ਸੁਰਤ ਲੱਗੀ ਹੋਈ ਹੈ ਤੇ ਆਸ ਸੁੱਖ ਦੀ ਰੱਖਦੇ ਹੋ। ਜਿੰਨਾ ਚਿਰ ਵਿਸ਼ਿਆਂ 'ਚ ਸੁਰਤ ਲੱਗੀ ਹੋਈ ਹੈ, ਆਤਮਾਨੰਦ ਜਿਹੜਾ ਸੁੱਖ ਉਹਦੀ ਕਿੱਥੋਂ ਆਸ ਕਰਦੇ ਹੋ, ਨਹੀਂ ਪ੍ਰਾਪਤ ਹੋਣਾ।
ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਰਾਜਾ ਰਾਮ ਜੋ ਸੁਖ ਰੂਪ ਆਨੰਦ ਸਰੂਪ ਹੈ, ਉਹਦੇ 'ਚ ਕਿਵੇਂ ਟਿਕਾ ਹੋਵੇਗਾ? ਨਹੀਂ ਟਿਕਾ ਹੋ ਸਕਣਾ ਯਤਨ ਕਰਨੇ ਕਰਕੇ ਵੀ।
ਰਹਾਉ ਇਸ ਸੁਖ ਤੇ ਸਿਵ ਬ੍ਰਹਮ ਡਰਾਨਾ।
ਇਹ ਜਿਹੜੇ ਵਿਸ਼ੇ ਸੁਖ ਦੀ ਹੇ ਪੁਰਖ ਤੂੰ ਇੱਛਾ ਕਰਦਾ ਹੈ, ਇਹੋ ਜਿਹਾ ਸੁੱਖ ਹੈ। ਸ਼ਿਵ ਜੀ ਨੇ ਇੱਕ ਵਾਰੀ ਸਮਾਧੀ 'ਚ ਬੈਠਾ ਸੀ ਜਦੋਂ ਸਮੁੰਦਰ ਰਿੜਕਿਆ ਹੈ, ਉਸ ਵੇਲੇ ਮੋਹਣੀ ਅਵਤਾਰ ਧਾਰ ਕੇ ਚੌਦਾਂ ਦਿਨ ਵੰਡੇ ਤੇ ਵਿਸ਼ਨੂੰ ਆਪਦਾ ਰੂਪ ਧਾਰ ਕੇ ਸ਼ਿਵ ਜੀ ਨੂੰ ਕਹਿਣ ਲੱਗੇ, ਸ਼ਿਵ ਜੀ ਇਹ ਜ਼ਹਿਰ ਹੈ ਜਿਹੜੀ, ਇਹ ਤੂੰ ਆਪਣੇ ਕੰਠ 'ਚ ਹਲਾ Simran ਦੇ ਭਜਨ ਦੇ ਤਾਕਤ ਨਾਲ ਹਜਮ ਕਰ ਲੈ ਤੇ ਲੈ ਚੰਦਰਮਾ ਦੂਜ ਦਾ ਮੱਥੇ 'ਚ ਟਿੱਕਾ ਲਾ ਲੈ। ਇਹ ਸੁਣ ਕੇ ਸ਼ਿਵ ਜੀ ਕਹਿਣ ਲੱਗਾ ਅਕੇ ਰਤਨ ਕਿਵੇਂ ਵੰਡੇ ਸੀ? ਕਹਿੰਦੇ ਮੋਹਣੀ ਅਵਤਾਰ ਧਾਰ ਕੇ। ਕਹਿੰਦਾ ਉਹ ਸਰੂਪ ਧਾਰ ਕੇ ਵਿਖਾਓ ਤੇ ਤਾਂ ਮੈਂ ਲਵਾਂਗਾ ਜ਼ਹਿਰ ਤੁਹਾਡੇ ਪਾਸੋਂ। ਸ਼ਿਵ ਜੀ ਵਿਸ਼ਨੂੰ ਜੀ ਨੇ ਕਿਹਾ ਤੈਂ ਉਹ ਸਰੂਪ ਨੂੰ ਵੇਖ ਕੇ ਕੀ ਕਰਨਾ, ਤੇਰਾ ਚਿੱਤ ਅਚਲ ਨਹੀਂ ਰਹਿਣਾ। ਕਹਿਣ ਲੱਗਾ ਨਹੀਂ ਜੀ ਵਿਖਾਓ। ਮੋਹਣੀ ਅਵਤਾਰ ਜਦੋਂ ਧਾਰਿਆ ਭਗਵਾਨ ਨੇ, ਸ਼ਿਵ ਜੀ ਦਾ ਉਸ ਵੇਲੇ ਚਿੱਤ ਇੰਨਾ ਇਸ ਜਿਹੜਾ ਟਿਕਿਆ ਸੀ ਸਮਾਧੀ 'ਚ ਇੰਨਾ ਡੋਲ ਗਿਆ। ਉਸ ਵੇਲੇ ਉਤਪਤੀ ਸਾਧ ਸੰਗਤ ਜੀ ਗੋਹੇ 'ਚ ਹੱਥ ਮਲਣ ਤੋਂ ਗੋਰਖ ਦੀ ਹੋਈ ਹੈ ਤੇ ਮੱਛ ਦੇ ਪੇਟ ਵਿੱਚ ਡਿੱਗਣੇ ਕਰਕੇ ਸਮੁੰਦਰ ਵਿੱਚ ਭੱਜਾ ਫਿਰਦਾ ਰਿਹਾ ਤੇ ਮਛਿੰਦਰ ਦੀ ਉਤਪਤੀ ਹੋਈ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿੰਨੇ ਸ਼ਿਵ ਜੀ ਦੇ ਉਪਾਸਕ ਸੀ, ਜੰਗਮ ਯੋਗੀ ਆਦਿਕ ਸਾਰਿਆਂ ਥਾਈਂ ਮੋਹਣੀ ਅਵਤਾਰ ਲਈ ਫਿਰਦਾ ਰਿਹਾ, ਸ਼ਿਵ ਜੀ ਭੱਜਾ ਫਿਰਦਾ ਰਿਹਾ ਮਗਰ ਮਗਰ। ਉਸ ਵੇਲੇ ਸ਼ਿਵ ਜੀ ਦਾ ਪਾਰਾ ਜਿੱਥੇ ਜਿੱਥੇ ਡਿੱਗਿਆ ਉੱਥੇ ਉੱਥੇ ਸਾਧ ਸੰਗਤ ਜੀ ਇਸ ਪ੍ਰਕਾਰ ਸੰਤਾਨ ਦੀ ਉਤਪਤੀ ਮੰਨੀ ਗਈ ਹੈ। ਸ਼ਿਵ ਜੀ ਬੜਾ ਡਰਦਾ ਉਦੋਂ ਦਾ, ਕਹਿੰਦੇ ਮੋਹਣੀ ਅਵਤਾਰ ਧਾਰ ਕੇ ਮੇਰਾ ਜਤ ਸਤ ਸਾਰਾ ਤੈਂ ਗੁਆਤਾ ਹੈ ਵਿਸ਼ਨੂੰ। ਇਸ ਪ੍ਰਕਾਰ ਇਸ ਵਿਸ਼ੇ ਸੁੱਖ ਤੋਂ ਸ਼ਿਵ ਜੀ ਵੀ ਡਰਦਾ ਕਿ ਮੈਨੂੰ ਉਹ ਸੁੱਖ ਨਾ ਕਦੇ ਪ੍ਰਾਪਤ ਹੋਵੇ।
ਬ੍ਰਹਮ ਡਰਾਨਾ।
ਤੇ ਬਰਮਾ ਜੀ ਨੂੰ ਜਦੋਂ ਇਹ ਸੁੱਖ ਦੀ ਇੱਛਾ ਹੋਈ, ਉਸ ਵੇਲੇ ਸੁੰਦ ਤੇ ਬਸੁੰਦ ਦੋ ਦੈਂਤ ਸਨ, ਉਹ ਮਾਰੇ ਨਹੀਂ ਸੀ ਜਾਂਦੇ, ਵਰ ਲਿਆ ਸੀ ਕਿ ਸਾਨੂੰ ਕੋਈ ਨਾ ਮਾਰ ਸਕੇ। ਤੇ ਬ੍ਰਹਮਾ ਨੇ ਕਿਹਾ ਜਦੋਂ ਤੁਸੀਂ ਆਪੋ ਵਿੱਚ ਹੀ ਲੜ ਪਾਓਗੇ ਉਦੋਂ ਮਰ ਜਾਓਗੇ, ਤੁਹਾਨੂੰ ਕੋਈ ਨਹੀਂ ਮਾਰ ਸਕੇਗਾ। ਉਸ ਵੇਲੇ ਸੁੰਦ ਤੇ ਬਸੁੰਦ ਨੇ ਕਿਹਾ ਅਸੀਂ ਆਪੋ ਲੜਨਾ ਹੀ ਨਹੀਂ, ਕਹਿੰਦੇ ਤੁਸੀਂ ਫਿਰ ਮਰਨਾ ਹੀ ਨਹੀਂ। ਇਹ ਦੇਵਤਿਆਂ ਨੂੰ ਬਹੁਤ ਦੁੱਖ ਦੇਣ ਲੱਗੇ। ਸੁੰਦ ਤੇ ਬਸੁੰਦ ਜਿਹੜੇ ਦੈਂਤ ਸੀ, ਕੁੰਭ ਤੇ ਕੁੰਭ ਹੋਰ ਹੋਏ ਆ, ਬ੍ਰਹਮਾ ਇਹ ਰਾਵਣ ਦੇ ਪੁੱਤਰ ਹੋਏ ਹਨ, ਕੁੰਭ ਤੇ ਅਕੁੰਭ। ਇਹ ਸੁੰਦ ਤੇ ਬਸੁੰਦ ਜਿਹੜੇ ਦੈਂਤ ਸੀ, ਇਹਨਾਂ ਨੂੰ ਸਾਰੀ ਖਲਕਤ ਦੇ ਨੱਕ ਵਿੱਚ ਜਾਨ ਲਿਆਤੀ, ਬੜਾ ਦੁਖੀ ਕੀਤਾ। ਉਸ ਵੇਲੇ ਬ੍ਰਹਮਾ ਨੂੰ ਕਿਹਾ ਵਿਸ਼ਨੂੰ ਨੂੰ ਕਿ ਤੂੰ ਇਹ ਇਹਨਾਂ ਨੂੰ ਵਰ ਦਿੱਤਾ ਹੈ, ਇਹ ਹੁਣ ਜਿੱਤੇ ਨਹੀਂ ਜਾਂਦੇ, ਇਹਨਾਂ ਦਾ ਕੋਈ ਉਪਾਅ ਕਰ। ਉਸ ਵੇਲੇ ਸਾਰੀ ਦੁਨੀਆ ਦੀ ਸੁੰਦਰਤਾ ਖਿੱਚ ਕੇ ਤਿਲੋਤਮਾ ਨਾਵੇਂ ਲੜਕੀ ਰਚਨਾ ਕੀਤੀ ਬ੍ਰਹਮਾ ਨੇ। ਬ੍ਰਹਮਾ ਰਚ ਕਰਕੇ ਜਦੋਂ ਸੁੰਦ ਤੇ ਬਸੁੰਦ ਦੇ ਕੋਲੇ ਭੇਜੀ, ਇਹ ਦੈਂਤ ਕਹਿਣ ਲੱਗੇ ਕਿਹਨੂੰ ਵਰਨਾ? ਕਹਿੰਦੀ ਜਿਹੜਾ ਤੁਹਾਡੇ ਤਕੜਾ ਹੋਵੇ। ਆਪੋ ਹੀ ਜੰਗ ਕਰਕੇ ਇਕੱਠੇ ਵਾਰ ਨਾਲ ਸੁੰਦ ਤੇ ਬਸੁੰਦ ਮਰ ਗਏ ਸੀ। ਜਦੋਂ ਇਹਨਾਂ ਨੂੰ ਮਾਰ ਕੇ ਫਿਰ ਆਈ, ਦੂਆ ਨਾਂ ਇਹਦਾ ਸਰਸਤੀ ਹੈ। ਉਸ ਵੇਲੇ ਬ੍ਰਹਮਾ ਦਾ ਚਿੱਤ ਡੋਲ ਗਿਆ। ਬ੍ਰਹਮਾ ਨੂੰ ਉਸ ਵੇਲੇ ਸ਼ਿਵ ਜੀ ਨੂੰ ਤ੍ਰਿਸ਼ੂਲ ਮਾਰ ਕੇ ਦਾ ਚਾਰ ਸਿਰ ਬਣਾ ਲਏ ਇਸਨੇ, ਪੰਜਵਾਂ ਸਿਰ ਤ੍ਰਿਸ਼ੂਲ ਨਾਲ ਕੱਟਤਾ। ਜਦੋਂ ਕੱਟਿਆ ਤੇ ਫੇਰ ਵੀ ਬ੍ਰਹਮਾ ਨੇ ਉਸ ਆਪਣੀ ਪੁੱਤਰੀ ਦੇ ਰਾਹੀਂ ਰੋਹਣੀ ਨਾਵੇਂ ਪੁੱਤ ਪੈਦਾ ਕਰ ਲਿਆ ਸਰਸਵਤੀ ਦੇ ਰਾਹੀਂ। ਇਹ ਬ੍ਰਹਮਾ ਦੀ ਹਾਲਤ ਹੋਈ। ਬ੍ਰਹਮਾ ਨੂੰ ਵੀ ਫੇਰ ਉਸ ਵੇਲੇ ਸ਼ਰਮਿੰਦਾ ਹੋਣਾ ਪਿਆ ਵੀ ਬ੍ਰਹਮਾ ਸ਼ਿਵ ਜੀ ਨੇ ਸਿਰ ਕੱਟ ਲਿਆ ਤ੍ਰਿਸ਼ੂਲ ਦੇ ਨਾਲ। ਇਸ ਪ੍ਰਕਾਰ ਸ਼ਿਵ ਜੀ ਨੂੰ ਵੀ ਕਹਿੰਦੇ ਬ੍ਰਹਮ ਹੱਤਿਆ ਦਾ ਦੋਸ਼ ਲੱਗ ਗਿਆ, ਮਨ ਸ਼ਿਵ ਜੀ ਦਾ ਵੀ ਡੋਲ ਗਿਆ ਸੀ। ਇਸ ਪ੍ਰਕਾਰ ਦੀ ਹਾਲਤ ਹੋਈ। ਇਸ ਵਿਸ਼ੇ ਸੁੱਖ ਤੋਂ ਸ਼ਿਵ ਜੀ ਵੀ ਡਰਦਾ ਹੈ। ਤੇ ਬ੍ਰਹਮਾ ਨੇ ਜਦੋਂ ਪੰਜ ਮੂੰਹ ਲਾ ਲਏ ਸੀ, ਚਾਰ ਮੂੰਹ ਲਾ ਲਏ ਸੀ, ਉਦੋਂ ਦਾ ਡਰਦਾ ਹੈ। ਸਰਸਵਤੀ ਨੂੰ ਤੋਂ ਵੀ ਪੁੱਤਰ ਪੈਦਾ ਕਰ ਲਿਆ ਸੀ।
ਸੋ ਸੁਖ ਹਮਹੂ ਸਾਚ ਕਰ ਜਾਨਾ।
ਉਹ ਵਿਸ਼ੇ ਸੁੱਖ ਨੂੰ ਅਸੀਂ ਸੱਚਾ ਕਰਕੇ ਜਾਣੀ ਬੈਠੇ ਹਾਂ, ਸੱਚਾ ਸਮਝ ਕੇ ਉਹਦੇ 'ਚ ਪਰਚਦੇ ਹਾਂ। ਜਿਨ੍ਹਾਂ ਤੋਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਸਾਰੇ, ਵਿਸ਼ਨੂੰ ਜੀ ਵੀ ਜਿਸ ਵੇਲੇ ਜਲੰਧਰ ਅਵਤਾਰ ਧਾਰਿਆ ਹੈ ਤੇ ਬ੍ਰਿੰਦਾ ਦਾ ਸਰਾਪ ਉਹਨੂੰ ਦਿੱਤਾ, ਬ੍ਰਿੰਦਾ ਜਾ ਤੂੰ ਪੱਥਰ ਬਣ ਜਾ, ਉਦੋਂ ਠਾਕੁਰ ਬਣ ਕੇ ਉਹਦਾ ਪੂਜੀ ਦਾ ਥਾਂ ਥਾਂ ਵਿੱਚ। ਇਹ ਹਾਲਤ ਤਿੰਨਾਂ ਦੇਵਤਿਆਂ ਦੀ ਇਹਨਾਂ ਵਿਸ਼ੇ ਸੁੱਖ ਨੇ ਕੀਤੀ। ਉਹ ਸੁੱਖ ਨੂੰ ਮਾਰਨ ਤਾਂਹੀਏ ਕਿ ਮਾਇਆ ਮੋਹੇ ਦੇਵੀ ਸਭ ਦੇਵਾ, ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਇਸ ਪ੍ਰਕਾਰ ਉਹ ਸੁਖ ਵਿਸ਼ੇ ਸੁਖ ਨੂੰ ਅਸੀਂ ਸੱਚਾ ਕਰਕੇ ਸਮਝੇ ਬੈਠੇ ਹਾਂ।
ਸਨਕਾਦਿਕ ਨਾਰਦ ਮੁਨ ਸੇਖਾ।
ਇਹ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤੇ ਨਾਰਦ ਮੁਨੀ ਤੇ ਸ਼ੇਸ਼ ਨਾਗ ਆਦਿਕ ਜਿਹੜੇ ਹਨ,
ਤਿਨ ਭੀ ਤਨ ਮਹਿ ਮਨ ਨਹੀਂ ਪੇਖਾ।
ਇਹ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਦੇ ਅੰਦਰ ਹੰਕਾਰ ਸੀ ਕਿ ਅਸੀਂ ਬੜੇ ਤਪਸਵੀ ਹਾਂ। ਇੱਕ ਵਾਰੀ ਆਪਣੇ ਪਿਤਾ ਦੇ ਪਾਸ ਗਏ, ਪਿਤਾ ਨੂੰ ਪੁੱਛਿਆ ਕਿ ਹੇ ਪੁੱਤਰੋ, ਮੇਰਾ ਰਾਜ ਪ੍ਰਬੰਧ ਸਾਂਭੋ। ਕਹਿੰਦੇ ਸਲਾਹ ਕਰਕੇ ਪਿਤਾ ਦੱਸਾਂਗੇ। ਵਿਰਕਤੀ ਪੁਣੇ ਦੇ ਮਾਣ ਵਿੱਚ ਪੈ ਗਏ। ਇੱਕ ਦਿਨ ਬ੍ਰਹਮਾ ਨੂੰ ਆ ਕੇ ਪੁੱਛਣ ਲੱਗੇ ਕਿ ਹੇ ਪਿਤਾ, ਇਹ ਦੱਸ ਸਾਡੇ ਤਾਈਂ ਮਨ ਕਿਵੇਂ ਇਕਾਗਰ ਹੁੰਦਾ ਹੈ ਇੰਦਰੀਆਂ ਦੇ ਵਿਸ਼ਿਆਂ ਤੋਂ ਸੁਤੰਤਰ ਹੋ ਕੇ। ਇਹ ਇਕਾਦਸ਼ ਗ੍ਰੰਥ ਵਿੱਚ ਇਹ ਪ੍ਰਸੰਗ ਆਉਂਦਾ ਹੈ। ਸੋ ਉਸ ਵੇਲੇ ਜਦੋਂ ਪੁੱਛਿਆ ਤੇ ਬ੍ਰਹਮਾ ਉੱਤਰ ਨਾ ਦੇ ਸਕਿਆ, ਮਖੌਲ ਕਰਨ ਲੱਗੇ ਸਨਕਾਦਿਕ, ਕਹਿੰਦੇ ਸਾਡਾ ਪਿਓ ਕਹਾਉਣਾ, ਤੈਨੂੰ ਉੱਤਰ ਨਹੀਂ ਆਉਂਦਾ ਕਿ ਮਨ ਕਿਵੇਂ ਟਿਕਦਾ ਇੰਦਰੀਆਂ ਤੋਂ ਰਹਿਤ ਹੋ ਕੇ। ਉਸ ਵੇਲੇ ਜਦੋਂ ਇਹਨਾਂ ਨੇ ਆਪਣੇ ਮਾਣ ਕੀਤਾ, ਹੰਕਾਰ ਕੀਤਾ ਕਿ ਸਾਡੇ ਵਰਗਾ ਤਪੱਸੀ ਕੋਈ ਨਹੀਂ, ਬ੍ਰਹਮਾ ਸਨਕ ਸਨਕਾਦਿਕ ਪਾਏ। ਗੁਰੂ ਸਾਹਿਬ ਜੀ ਨੇ ਵੀ ਲਿਖਿਆ ਸਨਕ ਸਨਕਾਦਿਕ ਕੀ ਤਪੱਸਿਆ ਦਾ ਅੰਤ ਹੈ, ਸਨਕ ਸਨਕਾਦਿਕਾਂ ਤਪੱਸਿਆ ਵਾਲਾ ਵੀ ਹੋਰ ਕੋਈ ਨਹੀਂ। ਇਹਨਾਂ ਜਦੋਂ ਮਾਣ ਹੋ ਗਿਆ ਇਹਨਾਂ ਨੂੰ, ਉਸ ਵੇਲੇ ਬ੍ਰਹਮਾ ਨੇ ਅੰਤਰਯਾਮੀ ਨੂੰ ਚੇਤੇ ਕੀਤਾ। ਭਗਵਾਨ ਨੇ ਉਸ ਵੇਲੇ ਹੰਸਾ ਅਵਤਾਰ ਧਾਰਿਆ। ਹੰਸਾ ਅਵਤਾਰ ਧਾਰ ਕੇ ਜਦੋਂ ਬੈਠ ਗਏ, ਸਨਕ ਸਨੰਦਨ ਨੇ ਇਹਨਾਂ ਨੂੰ ਵੇਖ ਕੇ ਗਏ ਕੋਲੇ, ਤੁਸੀਂ ਕੌਣ ਹੋ? ਇਹ ਕਹਿਣ ਲੱਗੇ ਤੁਸੀਂ ਕੌਣ ਹੋ? ਕਹਿੰਦੇ ਅਸੀਂ ਬ੍ਰਹਮਾ ਦੇ ਪੁੱਤਰ ਹਾਂ, ਜਨਮ ਦੇ ਵਿਰਕਤ ਹਾਂ ਅਸੀਂ। ਕਹਿਣ ਲੱਗੇ ਅੱਛਾ ਵਿਰਕਤ ਹੋ, ਫਿਰ ਕਿ ਤੁਸੀਂ ਮੈਨੂੰ ਕਿਉਂ ਪੁੱਛਦੇ ਹੋ ਕੌਣ ਹੋ? ਤੁਸੀਂ ਤਾਂ ਅਗਿਆਨੀ ਹੋ। ਕਿ ਅਗਿ- ਗਿਆਨਵਾਨ ਹਾਂ ਅਸੀਂ ਤਾਂ। ਕਹਿਣ ਲੱਗੇ, ਕਹਿੰਦੇ ਗਿਆਨਵਾਨ ਕਿਵੇਂ ਹੋ ਤੁਸੀਂ? ਪੰਜ ਤੱਤ ਤੇਰੇ ਤੁਹਾਡੇ 'ਚ ਹੈ ਤੇ ਪੰਜ ਤੱਤ ਮੇਰੇ 'ਚ ਹੈ। ਇਹ ਤੱਤਾਂ ਨੂੰ ਪੁੱਛਦੇ ਹੋ, ਤੱਤ ਤੁਹਾਡੇ 'ਚ ਵੀ ਹੈ। ਜੇ ਆਤਮਾਵਾਦ ਪੁੱਛਦੇ ਹੋ, ਆਤਮਾ ਤੁਹਾਡੇ 'ਚ ਵੀ ਹੈ, ਮੇਰੇ 'ਚ ਵੀ ਹੈ। ਤੁਹਾਡਾ ਪੁੱਛਣਾ ਨਿਸਫਲ ਹੈ, ਸਵਾਲ ਕਰਨਾ। ਜਾਓ ਕਿਸੇ ਨੂੰ ਪ੍ਰਸ਼ਨ ਪੁੱਛ ਕੇ ਆਓ ਤੇ ਫੇਰ ਸਾਡੇ ਕੋਲੇ ਸਵਾਲ ਕਰਿਓ। ਸੁਣ ਕੇ ਸ਼ਰਮਿੰਦੇ ਹੋ ਗਏ ਸਨਕਾਦਿਕ। ਸ਼ਰਮਿੰਦੇ ਹੋਣ ਤੋਂ ਫੇਰ ਪੁੱਛਦੇ ਜੀ ਕਿ ਮਨ ਕਿਵੇਂ ਟਿਕਦਾ ਇੰਦਰੀਆਂ ਤੋਂ ਅੰਦਰ ਹੋ ਕੇ? ਇਹਨਾਂ ਨੇ ਕਿਹਾ ਸ਼ਬਦ ਦੇ ਨਾਲ ਟਿਕਦਾ। ਜਦੋਂ ਸ਼ਬਦ ਚਿੱਤ ਜੁੜ ਜਾਵੇ ਉਦੋਂ ਵਿਸ਼ਿਆਂ ਤੋਂ ਰਹਿਤ ਹੋ ਜਾਂਦਾ। ਇਸ ਤਰ੍ਹਾਂ ਬਿਨ ਸ਼ਬਦੇ ਅੰਤਰ ਅੰਧੇਰਾ, ਚਾਨਣ ਹੋਵੇ ਛੋਡੇ ਹਉਮੈ ਮੇਰਾ, ਜਿਵੇਂ ਗੁਰੂ ਸਾਹਿਬ ਨੇ ਬਚਨ ਕਹੇ ਹੈ। ਇਹ ਸੁਣ ਕੇ ਇਹਨਾਂ ਨੂੰ ਸ਼ਾਂਤੀ ਆ ਗਈ ਸੀ। ਇਉਂ ਸਨਕਾਦਿਕ ਆਦਿਕਾਂ ਦੀ ਕਥਾ ਆਉਂਦੀ ਹੈ। ਇਸੇ ਪ੍ਰਕਾਰ ਨਾਰਦ ਮੁਨੀ ਸੀ, ਇਸ ਨੂੰ ਪਝੱਤਰ ਹਜ਼ਾਰ ਵਰਾ ਬੜੀ ਵਿੱਦਿਆ ਪੜ੍ਹੀ ਇਸ ਨੇ। ਸਾਰੀ ਵਿੱਦਿਆ ਬਹੁਤ ਸਾਰੀ ਪੜ੍ਹ ਕੇ ਇੱਕ ਦਿਨ ਸਨਕਾਦਿਕਾਂ ਨੂੰ ਮਿਲਿਆ, ਕਹਿਣ ਲੱਗਾ ਜੀ ਮੈਂ ਪਝੱਤਰ ਵਰਿਆ ਹਜ਼ਾਰ ਵਰਾ ਹੋ ਗਿਆ ਵਿੱਦਿਆ ਪੜ੍ਹਦੇ ਨੂੰ, ਉਹ ਮੈਂ ਤਾਂ ਮੈਂ ਵਿੱਦਿਆ ਮੁੱਕ ਗਈ ਹੋਈ ਮੇਰੀ। ਇਹ ਕਹਿਣ ਲੱਗੇ ਤੈਂ ਤਾਂ ਜੇ ਵਿੱਦਿਆ ਦਾ ਲੜ ਵੀ ਨਹੀਂ ਵੇਖਿਆ, ਵਿੱਦਿਆ ਤੇਰੀ ਕਿਵੇਂ ਮੁੱਕ ਗਈ? ਫੇਰ ਕਿ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਈ। ਸਨਕਾਦਿਕਾਂ ਨੇ ਕਿਹਾ ਹੇ ਨਾਰਦ ਮੁਨੀ, ਸ਼ਾਂਤੀ ਓਨਾ ਚਿਰ ਨਹੀਂ ਆਉਂਦੀ ਜਿੰਨਾ ਚਿਰ ਅਧਿਆਤਮ ਵਿੱਦਿਆ ਨਾ ਪੜ੍ਹੀਏ। ਤੂੰ ਨੱਚਣ ਵਾਲੀ, ਟੱਪਣ ਵਾਲੀ, ਗਾਉਣ ਵਾਲੀ, ਵਜਾਉਣ ਵਾਲੀ ਵਿੱਦਿਆ ਪੜ੍ਹਿਆ। ਫਿਰ ਇਹਨਾਂ ਅਧਿਆਤਮ ਵਿੱਦਿਆ ਜਿਸ ਵੇਲੇ ਪੁੱਛੀ ਸਨਕਾਦਿਕਾਂ ਨੂੰ ਦੱਸੀ ਤੇ ਫਿਰ ਇਹਦੇ ਮਨ ਨੂੰ ਸ਼ਾਂਤੀ ਆਈ ਸੀ। ਇਉਂ ਨਾਰਦ ਮੁਨੀ ਨੂੰ ਫਿਰ ਇਸ ਪ੍ਰਕਾਰ ਨਾਰਦ ਮੁਨੀ ਵੀ ਤੇ ਸ਼ੇਸ਼ਨਾਗ ਜਿਹੜਾ ਸੀ ਇਹਨੂੰ ਹੰਕਾਰ ਸੀ ਕਿ ਮੈਂ ਪਰਮੇਸ਼ਰ ਦੇ ਨਾਵਾਂ ਨੂੰ ਪੂਰੇ ਗਿਣ ਦਿਆਂਗਾ। ਜਿਸ ਵੇਲੇ ਪਰਮੇਸ਼ਰ ਦੇ ਨਾਵਾਂ ਨੂੰ ਪੂਰੇ ਨਾ ਗਿਣ ਸਕਿਆ, ਉਸ ਵੇਲੇ ਸ਼ੇਸ਼ਨਾਗ ਨੂੰ ਹਾਰ ਮੰਨਣੀ ਪਈ। ਸਿਰ ਝੁਕਾ ਕੇ ਕਹਿਣ ਲੱਗਾ, ਮਹਾਰਾਜ ਤੇਰੇ ਨਾਵਾਂ ਦਾ ਅੰਤ ਨਹੀਂ ਆਉਂਦਾ। ਇਉਂ ਸ਼ੇਸ਼ਨਾਗ ਆਦਿਕਾਂ ਨੂੰ ਵੀ ਹੰਕਾਰ ਹੋ ਗਿਆ।
ਤਿਨ ਭੀ ਤਨ ਮਹਿ ਮਨ ਨਹੀਂ ਪੇਖਾ।
ਇਹਨਾਂ ਨੂੰ ਵੀ ਤਨ ਸਰੀਰ 'ਚ ਮਨ ਨੂੰ ਇਕਾਗਰ ਨਹੀਂ ਵੇਖਿਆ, ਇਹ ਮਨ ਦੇ ਚੰਚਲ ਹੀ ਵੇਖਦੇ ਰਹੇ, ਏਡੇ ਏਡੇ ਬਲੀ ਹੋਏ ਹਨ ਇਹ।
ਇਸ ਮਨ ਕੋ ਕੋਈ ਖੋਜੋ ਭਾਈ।
ਇਸ ਮਨ ਨੂੰ ਭਾਈ ਖੋਜਣਾ ਕਰੋ ਸਿਰੋਮਣੀ ਪਰਮੇਸ਼ਰ ਦੀ ਜੋਤ ਨੂੰ।
ਤਨ ਛੂਟੇ ਮਨ ਕਹਾਂ ਸਮਾਈ।
ਜਦੋਂ ਇਹ ਸਰੀਰ ਛੁੱਟ ਜੂ ਮਨ ਕਿੱਥੇ ਜਾਵੇਗਾ, ਸਮਾਵੇਗਾ, ਇਹ ਦੱਸੋ ਤੁਸੀਂ।
ਗੁਰ ਪ੍ਰਸਾਦੀ ਜੈ ਦਿਓ ਨਾਮ।
ਹੇ ਮਹਾਰਾਜ ਆਪ ਕਿਰਪਾ ਕਰਕੇ ਦੱਸੋ। ਕਹਿੰਦੇ ਗੁਰਾਂ ਦੀ ਕਿਰਪਾ ਕਰਕੇ ਭਗਤ ਜੈਦੇਵ ਜੀ ਨੇ ਤੇ ਨਾਮਦੇਵ ਭਗਤ ਜੀ ਨੇ,
ਭਗਤ ਕੈ ਪ੍ਰੇਮ ਇਨ ਹੀ ਹੈ ਜਾਣਾ।
ਇਹਨਾਂ ਤੇ ਗੁਰੂ ਦੀ ਸਾਹਿਬ ਦੀ ਕਿਰਪਾ ਕਰਕੇ ਭਗਤੀ ਦਾ ਪ੍ਰੇਮ ਹੋਇਆ। ਪ੍ਰੇਮਾ ਭਗਤੀ ਕਰਕੇ ਮਨ ਦੀ ਮੱਤ ਛੱਡਤੀ, ਵਿਕਾਰ ਛੱਡਤੇ, ਬ੍ਰਹਮ ਵਿੱਚ ਲੀਨ ਹੋਣਾ ਇਹਨਾਂ ਨੇ ਇਸ ਪ੍ਰਕਾਰ ਜਾਣ ਲਿਆ ਹੈ।
ਇਸ ਮਨ ਕੋ ਇਸ ਮਨ ਕੋ ਨਹੀਂ ਆਵਨ ਜਾਣਾ।
ਇਹ ਮਨ ਜਿਹੜਾ ਜੀਵ ਚੇਤਨ ਸਰੂਪ ਹੈ ਸਿਰੋਮਣੀ, ਇਹਦੇ 'ਚ ਨਾ ਜਨਮ ਹੈ ਨਾ ਮਰਨਾ ਹੈ, ਆਉਣਾ ਜਾਣਾ ਨਹੀਂ ਹੈ।
ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ।
ਜਿਸ ਦੇ ਅੰਦਰੋਂ ਭਰਮ ਚਲਿਆ ਗਿਆ ਹੈ ਜੂਨਾਂ ਦਾ, ਇਹ ਭੇਦ ਭਰਮ ਕਰਤੱਤ ਭਰਮ, ਉਹਨਾਂ ਨੇ ਸੱਚ ਸਰੂਪ ਨੂੰ ਪਛਾਣ ਲਿਆ ਕਿ ਮਨ ਉਹ ਜੋਤੀ ਸਰੂਪ ਦੀ ਲਹਿਰ ਹੈ ਇੱਕ।
ਇਸ ਮਨ ਕੋ ਰੂਪ ਨਾ ਰੇਖਿਆ ਕਾਈ।
ਇਹ ਮਨ ਦਾ ਇਹ ਮਨ ਗ੍ਰਹਿ ਕੇ ਮਨ ਉਦਾਸੀ, ਕੇ ਮਨ ਅਵਰਨ ਸਦਾ ਅਬਿਨਾਸੀ। ਪੰਡਤ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜੇ ਉਠਾਵੇਂ ਭਾਰ। ਇਸ ਮਨ ਦਾ ਰੂਪ ਆਕਾਰ ਆਦਿਕ ਕੋਈ ਸੰਕਲਪ ਕਲਪ ਤੋਂ ਬਿਨਾਂ, ਰੇਖ ਲਖੀਰ ਆਦਿਕ ਮੱਛ ਕਾ ਸ਼ਾਦਿਕ ਕੋਈ ਨਹੀਂ ਹੈ।
ਹੁਕਮੇ ਹੋਇਆ ਹੁਕਮ ਬੂਝ ਸਮਾਈ।
ਇਹ ਤਾਂ ਹੁਕਮ ਦੁਆਰਾ ਹੀ ਸ੍ਰਿਸ਼ਟੀ ਦੇ ਰਚਣ ਵਾਸਤੇ ਪੈਦਾ ਹੋਇਆ ਹੈ। ਜਦੋਂ ਗੁਰਾਂ ਦੁਆਰਾ ਹੁਕਮ ਨੂੰ ਬੁੱਝ ਲਵੇਗਾ, ਸਾਰੇ ਜੋਤੀ ਸਰੂਪ ਸਮਝ ਲਏਗਾ, ਫਿਰ ਉਸ ਵਾਹਿਗੁਰੂ 'ਚ ਸਮਾ ਜਾਏਗਾ, ਲੀਨ ਹੋ ਜਾਏਗਾ।
ਇਸ ਮਨ ਕਾ ਕੋਈ ਜਾਣੈ ਭੇਉ।
ਇਸ ਮਨ ਦੇ ਅੰਦਰ ਹੀ ਸਾਰਾ ਸੰਸਾਰ ਹੈ, ਉਹ ਸਿਰੋਮਣੀ ਪਰਮੇਸ਼ਰ ਦੀ ਜੋਤ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਸ ਭੇਦ ਨੂੰ ਕੋਈ ਜਾਣ ਲਵੇ।
ਇਹ ਮਨ ਲੀਨ ਭਏ ਸੁਖ ਦੇਉ।
ਜਦੋਂ ਇਹ ਮਨ ਸਾਧ ਸੰਗਤ ਜੀ ਲੀਨ ਹੋ ਜਾਏਗਾ, ਉਦੋਂ ਦੇਵ ਪ੍ਰਕਾਸ਼ ਸਰੂਪ ਦਾ ਸੁੱਖ ਪ੍ਰਾਪਤ ਹੋਵੇਗਾ। ਸੁਖਦੇਵ ਵੀ ਜਦੋਂ ਇਹ ਮਨ ਦਾ ਮੰਦਾ ਸੰਕਲਪ ਲੀਨ ਹੋ ਗਿਆ, ਉਦੋਂ ਇਸ ਨੂੰ ਸਰੂਪ ਦੀ ਸਿਖਿਆਤਾ ਹੋਈ ਹੈ। ਸੁਖਦੇਵ ਜਿਹੜਾ ਸੀ, ਇਹਨੂੰ ਮਾਣ ਸੀ ਕਿ ਮੈਂ ਬ੍ਰਾਹਮਣ ਹਾਂ, ਵਿਆਸ ਦਾ ਪੁੱਤਰ ਹਾਂ, ਤੇ ਵਿਆਸ ਨੇ ਕਿਹਾ ਕਿ ਵੀ ਤੂੰ ਮੇਰਾ ਉਪਦੇਸ਼ ਤਾਂ ਮੰਨਦਾ ਨਹੀਂ, ਜਾਂ ਸਹਿਜੇ ਅਭਿਆਸੀ ਜਨਕ ਰਾਜੇ ਨੂੰ ਗੁਰੂ ਆਪਣਾ ਧਾਰ। ਇਹ ਜਨਕ ਰਾਜਾ ਦੇ ਪਾਸ ਗਿਆ। ਜਨਕ ਰਾਜਾ ਕੀ ਕਰ ਰਿਹਾ ਸੀ ਅੱਗੇ? ਉਦੋਂ ਜੱਗ ਕਰਾ ਰਿਹਾ ਸੀ ਜਨਕ ਰਾਜਾ, ਤੇ ਕਹਿਣ ਲੱਗਾ ਇੱਥੇ ਠਹਿਰੋ, ਹਾਲ ਤੈਨੂੰ ਉਪਦੇਸ਼ ਨਹੀਂ ਮੈਂ ਦੇ ਸਕਦਾ। ਕਹਿਣ ਲੱਗਾ, ਸੰਕਲਪ ਕੀਤਾ, ਕਹਿੰਦੇ ਦੇਖੋ ਇਹ ਰਾਜ ਦੇ ਵਿੱਚ ਬੈਠਾ, ਸੋਨੇ ਦੇ ਥੰਮ ਗੱਡੇ ਹੋਏ ਹੈ ਤੇ ਕੀਲੇ ਗੱਡੇ ਹੋਏ ਰਤਨਾਂ ਜੜਤ, ਇਹਨੂੰ ਗਿਆਨ ਕਿਵੇਂ ਹੋਊ? ਉਸ ਵੇਲੇ ਜਨਕ ਰਾਜਾ ਨੇ ਕਿਹਾ ਵੀ ਮੇਰੀ ਛਾਤੀ ਤਾਂ ਨਹੀਂ ਗੱਡੇ ਹੋਏ ਕੀਲੇ, ਥੰਮਲੇ ਵੀ ਧਰਤੀ ਤੇ ਹੀ ਖੜੇ ਹੈ, ਤੈਨੂੰ ਕਿਉਂ ਇਹ ਸੰਕਲਪ ਫੁਰ ਗਿਆ? ਚੰਗਾ ਮੈਂ ਵਿਹਲ ਹੋਏ ਤੋਂ ਤੈਨੂੰ ਦਿਆਂਗਾ ਉਪਦੇਸ਼। ਲੈ ਆ ਤੇਲ ਦੀ ਥਾਲੀ ਲੈ ਜਾ ਤੇ ਸਾਰੇ ਫੇਰਿਆ, ਜੇ ਡੁੱਲ ਗਿਆ ਤੇਲ ਤਾਂ ਮੈਂ ਨਹੀਂ ਉਪਦੇਸ਼ ਦੇਣਾ ਤੈਨੂੰ। ਥਾਲੀ ਭਰ ਕੇ ਸੁਖਦੇਵ ਨੂੰ ਫੜਾਤੀ। ਸੁਖਦੇਵ ਸਾਰੇ ਨਮਾਇਸ਼ੀ ਜਨਕਪੁਰੀ ਦੇ ਉਦਾਲੇ ਇਸ ਨੇ ਤਮਾਸ਼ੇ ਬਣਾ ਤੇ, ਕਿਤੇ ਪਹਿਲਵਾਨਾਂ ਦੀ ਕੁਸ਼ਤੀ ਹੋ ਰਹੀ ਹੈ, ਕਿਤੇ ਨਟ ਤਮਾਸ਼ੇ ਕਰ ਰਹੇ ਹੈ, ਇਉਂ ਰੰਗ ਰਾਗ ਹੋ ਰਹੇ ਹੈ। ਸੁਖਦੇਵ ਤੇਲ ਦੀ ਥਾਲੀ ਲੈ ਕੇ ਤੁਰਿਆ, ਲੋਕ ਖਹਿ ਖਹਿ ਕੇ ਇਹਦੇ 'ਚ ਵੱਜਦੇ ਹੈ, ਇਹਦੀ ਨਿਗਾਹ ਤੇਲ ਵਿੱਚ ਹੈ, ਕਿਤੇ ਤੇਲ ਡੁੱਲ ਨਾ ਜਾਵੇ, ਜਨਕ ਰਾਜਾ ਨੂੰ ਉਪਦੇਸ਼ ਨਹੀਂ ਦੇਣਾ। ਜਦੋਂ ਸਾਰੇ ਫਿਰ ਕੇ ਆਏ, ਲਓ ਮਹਾਰਾਜ ਜੀ ਮੈਂ ਫੇਰ ਲਿਆ ਸਾਰੇ ਥਾਲੀ। ਕਹਿੰਦੇ ਤੇਲ ਤਾਂ ਨਹੀਂ ਡੁੱਲਿਆ? ਕਹਿੰਦੇ ਨਹੀਂ ਜੀ ਡੁੱਲਣ ਨਹੀਂ ਦਿੱਤਾ। ਕਹਿੰਦੇ ਉਦਾਲੇ ਕੀ ਹੁੰਦਾ ਸੀ ਰੰਗ, ਰੰਗ ਰਾਗ? ਅਕੇ ਮਹਾਰਾਜ ਜੇ ਮੈਂ ਵੇਖਦਾ ਤੇਲ ਡੁੱਲ ਜਾਣਾ ਸੀ, ਮੈਂ ਤਾਂ ਤੇਲ 'ਚ ਧਿਆਨ ਰੱਖਿਆ। ਕਹਿੰਦੇ ਐਵੇਂ ਮਨ 'ਚ ਅਸੀਂ ਧਿਆਨ ਰੱਖਦੇ ਵੀ ਮਨ ਨਾ ਡੋਲ ਜੇ, ਅਸੀਂ ਦੁਨੀਆ ਦੇ ਰੰਗ ਰਾਗ 'ਚ ਰਹਿੰਦੇ ਹੋਏ ਨਿਰਲੇਪ ਰਹਿੰਦੇ ਹਾਂ। ਇਹ ਗੱਲ ਸੁਣ ਕੇ ਸੁਖਦੇਵ ਪੈਰੀਂ ਪੈ ਗਿਆ। ਕਹਿੰਦੇ ਵੀ ਅਜੇ ਵੇਲ ਨਹੀਂ, ਮੈਨੂੰ ਜੱਗ ਕਰ ਲੈਣ ਦੇ। ਸੁਖਦੇਵ ਇੱਕ ਕਿਨਾਰੇ ਦੇ ਨਾਲ ਘੜਿਆ ਦਿੱਤਾ ਤੇ ਜੱਗ ਕਰਕੇ ਜਨਕ ਰਾਜਾ ਨੇ ਉਸ ਵੇਲੇ ਜੋ ਜੱਗ ਕੀਤਾ, ਸਾਰੀਆਂ ਪੱਤਲਾਂ ਇਹ ਕੰਧ ਦੇ ਉੱਤੋਂ ਦੀ ਸਟਾਈਆਂ, ਸੁਖਦੇਵ ਜਿੱਥੇ ਖੂੰਜੇ ਖੜਾ ਸੀ, ਇਹ ਸੁਖਦੇਵ ਤੇ ਸਾਰੀਆਂ ਪੱਤਲਾਂ ਪਈਆਂ ਤੇ ਪਿੱਤਲਾਂ 'ਚ ਲੁਕ ਗਿਆ। ਜਨਕ ਰਾਜ ਜੱਗ ਕਰ ਕਹਿੰਦਾ ਵੀ ਸੁਖਦੇਵ ਖੜਾ ਸੀ ਇੱਥੇ। ਕਹਿਣ ਲੱਗੇ ਜਦੋਂ ਪੱਤਲਾਂ ਉਹ ਤੇ ਡਿੱਗ ਪਈਆਂ। ਫਿਰ ਉਸ ਵੇਲੇ ਸੁਖਦੇਵ ਦਾ ਇਸ਼ਨਾਨ ਕਰਾ ਕੇ ਪਾਸ ਲਿਆਂਦਾ।
ਉਸ ਵੇਲੇ ਬ੍ਰਾਹਮਣ ਪੁਣੇ ਦਾ ਮਾਨ ਟੁੱਟ ਗਿਆ ਸੀ। ਗੁਰੂ ਰਾਮਦਾਸ ਜੀ ਨੇ ਕਿਹਾ, ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈ ਗੋ, ਜੂਠਨ ਜੂਠ ਪਰੀ ਸਿਰ ਉੱਪਰ, ਖਿਨ ਮਨੁਆ ਤਿਲ ਨੰਡ ਲਾਵੇ। ਜੂਠਨ ਰਸੋਈ ਦੀ ਜੂਠ ਇਹਦੇ ਸਿਰ ਤੇ ਪਈ। ਜਦੋਂ ਮਨ ਇਕਾਗਰ ਕਰ ਲਿਆ, ਉਸ ਵੇਲੇ ਜਨਕ ਰਾਜਾ ਨੇ ਫਿਰ ਇਹਨੂੰ ਉਪਦੇਸ਼ ਦਿੱਤਾ ਸੀ। ਇਸ ਪ੍ਰਕਾਰ ਸੁਖਦੇਵ ਜੀ ਵੀ ਲੀਨ ਹੋ ਗਏ ਮਨ ਕਰਕੇ ਪਰਮੇਸ਼ਰ ਦੇ ਰੰਗ ਵਿੱਚ ਜਨਕ ਰਾਜਾ ਦੇ ਉਪਦੇਸ਼ ਕਰਕੇ।
ਜੀਉ ਏਕ ਅਰ ਸਗਲ ਸਰੀਰਾ,
ਹੇ ਭਾਈ, ਸਰੀਰ ਸਾਰੇ ਅਨੇਕਾਂ ਹਨ ਤੇ ਜੀਵ ਚੇਤਨ ਇੱਕੋ ਹੀ ਹੈ, ਇਹ ਗਿਆਨ ਹੈ, ਸਮਝ ਲਓ ਹਿਰਦੇ 'ਚ।
ਇਸ ਮਨ ਕਉ ਰਵ ਰਹੇ ਕਬੀਰਾ।
ਇਹਨੂੰ ਅਸੀਂ ਮਨ ਕਹਿੰਦੇ, ਜਿਹੜਾ ਚੇਤਨ ਸਾਰਿਆਂ ਸਰੀਰਾਂ 'ਚ ਇੱਕੋ ਹੈ। ਉਹਦੇ 'ਚ ਕਬੀਰ ਸਾਹਿਬ ਜੀ ਕਹਿੰਦੇ ਅਸੀਂ ਰਮ ਰਹੇ ਹਾਂ। ਉਹ ਐਸਾ ਮਨ ਸਿਰੋਮਣੀ ਹੈ ਪਰਮੇਸ਼ਰ, ਤੁਸੀਂ ਵੀ ਉਸ ਵਿੱਚ ਲੀਨ ਹੋ ਜਾਓ। ਜੇ ਅਭੇਦ ਹੋਣਾ, ਜੰਮਣ ਮਰਨ ਤੋਂ ਰਹਿਤ ਹੋਣਾ, ਇਸ ਪ੍ਰਕਾਰ ਦਾ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਸਾਧ ਸੰਗਤ ਜੀ ਇਸ ਅਸ਼ਟਪਦੀ ਦੇ ਅੰਦਰ।
ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕਉ ਰਵ ਰਹੇ ਕਬੀਰਾ।
ਜਿਵੇਂ ਸਾਧ ਸੰਗਤ ਜੀ ਸੂਰਜ ਇੱਕ ਹੁੰਦਾ ਹੈ ਤੇ ਹਜ਼ਾਰਾਂ ਘੜੇ ਪਾਣੀ ਦੇ ਭਰੇ ਹੁੰਦੇ ਹੈ, ਸਾਰਿਆਂ ਘੜਿਆਂ 'ਚ ਪ੍ਰਤੀਬਿੰਬ ਦਿਸਦਾ ਪ੍ਰਤੀਬਿੰਬਾਦੀਆਂ ਦੇ ਅਨੁਸਾਰ। ਐਂ ਦੇਹਾਂ ਦੇ ਅੰਦਰ ਜਿਹੜੇ ਘੜਿਆਂ ਦੀ ਨਿਆਈ ਹੈ, ਅੰਤःਕਰਨ ਪਾਣੀ ਦੀ ਨਿਆਈ ਹੈ, ਕਾਮ ਕਰਮ ਤੇ ਚੇਤਨ ਦਾ ਪ੍ਰਤੀਬਿੰਬ ਸਾਧ ਸੰਗਤ ਜੀ ਇਹਦੇ 'ਚ ਪੈਂਦਾ। ਚੇਤਨ ਇੱਕ ਸੂਰਜ ਹੈ, ਉਹ ਦੇਹਾਂ ਦੇ ਅੰਦਰ ਹੈ, ਉਹਦਾ ਚੇਤਨ ਦਾ ਪ੍ਰਤੀਬਿੰਬ ਪੈ ਰਿਹਾ। ਉਹ ਸਿਰੋਮਣੀ 'ਚ ਕਬੀਰ ਸਾਹਿਬ ਜੀ ਕਹਿੰਦੇ ਸੀ ਰਚ ਰਹੇ ਹਾਂ।
ਵਾਹਿਗੁਰੂ ਖਾਲਸਾ
ਹੇ ਗੋਬਿੰਦ।
ਪੌੜੀ ਗੁਆਰੇ ਰੀ ਅਹਨਸ ਏਕ ਨਾਮ ਜੋ ਜਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਸਾਹਿਬ ਕਬੀਰ ਜੀ ਦੀ ਅੰਮ੍ਰਿਤ ਰੂਪ ਬਾਣੀ ਗਰੀਬ ਨਵਾਜ ਜੀ ਗੁਰੂ ਅਰਜਨ ਸਾਹਿਬ ਜੀ ਉਚਾਰਨ ਕਰਦੇ ਹਨ। ਕੱਲ੍ਹ ਅਸ਼ਟਪਦੀ ਦੇ ਅੰਦਰ ਜੋ ਵਿਸ਼ੇ ਸੁੱਖ ਨੂੰ ਅਸੀਂ ਮੰਗਦੇ ਹਾਂ, ਉਹ ਸੁੱਖ ਤੋਂ ਸ਼ਿਵ ਜੀ ਤੇ ਬ੍ਰਹਮਾ ਆਦਿਕਾਂ ਨੇ ਵੀ ਭੈ ਕੀਤਾ ਹੈ। ਨਾਰਦ ਮੁਨੀ ਨੇ ਵੀ ਚੰਚਲਤਾ ਕਰਕੇ ਬਾਂਦਰ ਦਾ ਮੂੰਹ ਲਵਾ ਲਿਆ ਸੀ। ਸ਼ੇਸ਼ ਨਾਗ ਨੇ ਵੀ ਹੰਕਾਰ ਕੀਤਾ ਸੀ ਕਿ ਮੈਂ ਨਾਮ ਗਿਣ ਲਵਾਂਗਾ, ਪਰ ਨਾਮ ਗਿਣ ਨਹੀਂ ਸਕਿਆ। ਸਨਕਾਦਿਕ ਆਦਿਕਾਂ ਨੇ ਵੀ ਮਾਣ ਕੀਤਾ ਸੀ। ਆਪਣੇ ਪਿਤਾ ਨੂੰ ਉਸ ਵੇਲੇ ਮਸ਼ਕਰੀ ਕੀਤੀ ਕਿ ਤੂੰ ਦੱਸ ਮਨ ਜਿਹੜਾ ਹੈ ਇੰਦਰੀਆਂ ਤੋਂ ਅੰਤਰਮੁਖ ਹੋ ਕੇ ਕਿਵੇਂ ਟਿਕਦਾ ਹੈ, ਉੱਤਰ ਨਹੀਂ ਦੇ ਸਕਿਆ। ਇਸ ਪ੍ਰਕਾਰ ਹਉਮੈ ਵਿਕਾਰ ਜਿਹੜੇ ਹਨ ਇਹ ਦੁਖਦਾਇਕ ਹੀ ਹਨ। ਗੁਰਾਂ ਦੀ ਕਿਰਪਾ ਦੁਆਰਾ ਇਹਨਾਂ ਵਿਕਾਰਾਂ ਨੂੰ, ਹੰਕਾਰ ਨੂੰ ਜੈਦੇਵ ਜੀ ਨੇ, ਨਾਮਦੇਵ ਜੀ ਨੇ ਭਗਤੀ ਦੇ ਪ੍ਰੇਮ ਕਰਕੇ ਇਹਨਾਂ ਨੂੰ ਮੇਟ ਕਰਕੇ ਵਾਹਿਗੁਰੂ ਦੇ ਸਰੂਪ ਨੂੰ ਜਾਣਿਆ ਹੈ।
ਇਹ ਜਿਹੜਾ ਸਿਰੋਮਣੀ ਪਰਮੇਸ਼ਰ ਦੀ ਜੋਤ ਹੈ, ਅੰਦਰ ਇਹਦੇ ਚ ਆਉਣਾ ਜਾਣਾ ਨਹੀਂ। ਜਿਹਦਾ ਭਰਮ ਚਲਿਆ ਗਿਆ ਉਹਨਾਂ ਨੇ ਸੱਚ ਸਰੂਪ ਨੂੰ ਪਛਾਣਿਆ ਹੈ। ਇਸ ਚੇਤਨ ਸਰੂਪ ਜੋ ਮਨ ਸਾਰਿਆਂ ਦਾ ਸਿਰੋਮਣੀ, ਉਹਦੇ ਰੂਪ ਰੇਖਾ ਦੇ ਕੋਈ ਨਹੀਂ ਹੈ। ਹੁਕਮ ਦੁਆਰਾ ਇਹ ਸੰਸਾਰ ਪੈਦਾ ਹੋਇਆ। ਹੁਕਮ ਨੂੰ ਜਦੋਂ ਬੁੱਝ ਲਵਾਂਗੇ ਤਾਂ ਉਸੇ ਵਿੱਚ ਲੀਨ ਹੋ ਜਾਏਗਾ। ਇਸ ਮਨ ਦਾ ਕੋਈ ਭੇਦ ਜਾਣੇ ਕਿ ਮਨ ਦੇ ਅੰਦਰ ਜੋ ਕੌਣ ਸਿਰੋਮਣੀ ਪਰਮੇਸ਼ਰ ਆਪ ਹੈ। ਇਹ ਜਦੋਂ ਮਨ ਵਾਸ਼ਨਾ ਵੱਲੋਂ ਲੀਨ ਹੋ ਜਾਂਦਾ ਹੈ, ਉਦੋਂ ਸੁਖ ਦਾ ਦਿਓ ਪ੍ਰਕਾਸ਼ ਹੁੰਦਾ ਹੈ। ਸੁਖਦੇਵ ਜੀ ਵੀ ਜਨਕ ਦੇ ਨਾਲ ਮਿਲ ਕਰਕੇ ਇਸ ਮਨ ਦੁਆਰਾ ਬ੍ਰਹਮ 'ਚ ਲੀਨ ਹੋਏ ਹਨ। ਸਾਰਿਆਂ 'ਚ ਜੀਵ ਚੇਤਨ ਇੱਕੋ ਹੈ, ਸਰੀਰ ਵੱਖੋ ਵੱਖਰੇ ਹੈ। ਜਿਸ ਪ੍ਰਕਾਰ ਸੂਰਜ ਦਾ ਪ੍ਰਤੀਬਿੰਬ ਹਜ਼ਾਰਾਂ ਘੜਿਆਂ 'ਚ ਪੈਂਦਾ ਹੈ, ਐ ਚੇਤਨ ਦਾ ਪ੍ਰਤੀਬਿੰਬ ਸਾਰਿਆਂ ਦੇ ਅੰਦਰ ਪੈਂਦਾ ਹੈ। ਇਹ ਸਿਰੋਮਣੀ ਪਰਮੇਸ਼ਰ ਜੀ ਕਬੀਰ ਸਾਹਿਬ ਜੀ ਅਸੀਂ ਕਹਿੰਦੇ ਰਚ ਰਹੇ ਹਾਂ। ਇਸ ਪ੍ਰਕਾਰ ਅਸ਼ਟਪਦੀ ਸੰਪੂਰਨ ਕੀਤੀ ਹੈ। ਹੁਣ ਅੱਗੇ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ।
ਗਉੜੀ ਗੁਆਰੇ ਰੀ ਅਹਨਸ ਏਕ ਨਾਮ ਜੋ ਜਾਗੇ।
ਪਰਮਜੀਤ ਸਿੰਘ ਜੀ ਇੱਧਰ ਅੱਗੇ ਹੋ ਕੇ ਬਹਿ ਜਾਓ, ਪੋਥੀਆਂ ਦੇ ਨਾਲ ਨੂੰ ਨਿਆਣੇ ਨਹੀਂ ਬਹਿਣਗੇ, ਇੱਥੇ ਨਾਲ ਨੂੰ ਇੱਥੇ।
ਅਹਨਸ ਏਕ ਨਾਮ ਜੋ ਜਾਗੇ।
ਰਾਤ ਨੇ ਜੋ ਇੱਕ ਪਰਮੇਸ਼ਰ ਦੇ ਨਾਮ ਵਿੱਚ ਜਾਗ ਪਏ ਹਨ, ਹੋ ਜਾ ਉਰੇ ਨੂੰ ਪੋਥੀ ਦੇ ਨਾਲ ਨੂੰ। ਰਾਤ ਨੇ ਜੋ ਇੱਕ ਪੁਰਸ਼ ਇੱਕ ਪਰਮੇਸ਼ਰ ਦੇ ਨਾਮ ਵਿੱਚ, ਸਾਹਿਬ ਕਬੀਰ ਜੀ ਕਹਿੰਦੇ ਹਨ, ਗਿਆਨ ਅਵਸਥਾ ਜਾਗ ਪਏ ਹੈ, ਵਿਦਿਆ ਦੀ ਨੀਂਦ ਜਿਨ੍ਹਾਂ ਦੀ ਹਟ ਗਈ ਹੈ,
ਕੇਤਕ ਸਿੱਧ ਭਏ ਲਿਵ ਲਾਗੇ।
ਉਹ ਕਿਤਨੇ ਪੁਰਖ ਰਿੱਧੀਆਂ ਸਿੱਧੀਆਂ ਦੇ ਮਾਲਕ ਹੋ ਗਏ, ਕਿਤਨੇ ਕਿ ਸਿੱਧ ਮੁਕਤ ਹੋ ਗਏ, ਜਿਨ੍ਹਾਂ ਨੇ ਲਿਵ ਨੂੰ ਲਗਾਉਣਾ ਕੀਤਾ। ਮਹਾਰਾਜ ਲਿਵ ਲੱਗ ਗਈ ਹੈ ਜਿਨ੍ਹਾਂ ਦੀ।
ਰਹਾਉ ਸਾਧਕ ਸਿੱਧ ਸਗਲ ਮੁਨ ਹਾਰੇ।
ਮਹਾਰਾਜ ਸਿੱਧ ਕੀ ਰਿੱਧੀਆਂ ਸਿੱਧੀਆਂ ਵਾਲੇ ਕਹਿੰਦੇ ਨਾ ਭਈ ਉਹ ਪਰਮੇਸ਼ਵਰ ਐਸਾ ਹੈ, ਸਾਧਨਾ ਕਰਨ ਵਾਲੇ ਸਾਧਕਪਣੇ ਦਾ ਹੰਕਾਰ ਕਰਕੇ, ਸਿੱਧ ਸਿੱਧੀਆਂ ਦੇ ਬਲ ਕਰਕੇ, ਸਾਰੇ ਖੋਜ ਕਰਕੇ ਮੁਨੀ ਮਨਨਸ਼ੀਲ ਆਪਣੇ ਆਪ ਨੂੰ ਕਹਾਉਣ ਵਾਲੇ ਸਭ ਹਾਰ ਚੁੱਕੇ ਹਨ।
ਏਕ ਨਾਮ ਕਲਪ ਤਰ ਤਾਰੇ।
ਪਰਮੇਸ਼ਰ ਦੇ ਨਾਮ ਦੀ ਮਹਿਮਾ, ਪਰਮੇਸ਼ਰ ਦੇ ਸਰੂਪ ਦੀ ਮਹੱਤਤਾ ਨਹੀਂ ਜਾਣੀ ਜਾ ਸਕਦੀ। ਇੱਕ ਪਰਮੇਸ਼ਰ ਦਾ ਐਸਾ ਨਾਮ ਹੈ ਕਲਪਤਰ ਤਾਰੇ। ਜਿਵੇਂ ਕਲਪਤਰ ਬਿਰਛ ਹੁੰਦਾ, ਮਨ ਦੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੁੰਦਾ ਹੈ, ਜਿਵੇਂ ਤਾਰੇ ਤਾਰਨ ਵਾਲਾ ਜਹਾਜ਼ ਹੁੰਦਾ ਹੈ, ਐ ਮਹਾਰਾਜ ਦਾ ਨਾਮ ਜਹਾਜ਼ ਹੈ। ਤਰਨ ਵਾਸਤੇ ਤਾਂ ਜਹਾਜ਼ ਦੀ ਨਿਆਈ ਹੈ, ਤਾਰਨ ਵਾਸਤੇ ਅਤੇ ਕਾਮਨਾ ਪੂਰੀਆਂ ਕਰਨ ਵਾਸਤੇ ਕਲਪਤਰ ਬਿਰਛ ਦੀ ਨਿਆਈ ਹੈ। ਕਲ ਸੁੰਦਰ ਹੈ, ਪੱਤਰ ਬਬਾਨ ਦੀ ਨਿਆਈ ਹੈ, ਸਾਰਿਆਂ ਨੂੰ ਉੱਚੇ ਸਰੂਪ ਵਿੱਚ ਚੜਾਉਣ ਵਾਲਾ, ਤੇ ਤਾਰੇ ਜਹਾਜ਼ ਦੀ ਨਿਆਈ ਹੈ, ਤਾਰਨ ਵਾਲਾ। ਪਾਠ ਕਲਪਤਰ ਪਾਠ ਹੀ ਕਰਨਾ ਹੈ।
ਜੋ ਹਰ ਹਰੇ ਸੋ ਹੋਏ ਨਾ ਆਨਾ।
ਜੋ ਹਰ ਹਰੇ ਸੋ ਹੋਏ ਨ ਆਨਾ। ਜੋ ਹਰੀ ਦੇ ਨਾਮ ਕਰਕੇ ਸਾਧ ਸੰਗਤ ਜੀ ਹਰੇ ਭਰੇ ਹੋ ਗਏ, ਉਹ ਆਨ ਕੀ ਸੁੱਕਣਾ, ਹਰੇ ਹੋਣ ਤੋਂ ਸੁੱਕਣਾ ਵੱਖਰਾ ਹੁੰਦਾ ਨਾ, ਫਿਰ ਉਹਨਾਂ ਨੂੰ ਕਾਮ ਕ੍ਰੋਧ ਦਾ ਸੋਕਾ ਨਹੀਂ ਲੱਗੇਗਾ।
ਅਤੇ ਜੋ ਹਰੀ ਦੇ ਨਾਮ ਕਰਕੇ ਹਰੀ ਦਾ ਰੂਪ ਹੀ ਹੋ ਗਏ ਹੈ, ਸੋ ਹੋਏ ਨਾਨਾ, ਉਹ ਆਨ ਦ્વੈਤ ਰੂਪ ਪਰਪੰਚ ਦੇ ਵਿੱਚ ਜੰਮਣ ਮਰਨ ਵਾਲੇ ਜੀਵ ਭਾਵ ਨੂੰ ਨਹੀਂ ਪ੍ਰਾਪਤ ਹੁੰਦੇ।
ਕਹਿ ਕਬੀਰ ਰਾਮ ਨਾਮ ਪਛਾਨਾ।
ਸਾਹਿਬ ਕਬੀਰ ਜੀ ਕਹਿੰਦੇ ਨੇ, ਇਸ ਪ੍ਰਕਾਰ ਜਿਨ੍ਹਾਂ ਨੂੰ ਭਾਈ ਰਾਮ ਜੋ ਰਮੰਤੀ ਰਾਮਾ ਰਮਿਆ ਹੋਇਆ ਰਾਮ ਹੈ, ਤਿਸ ਦੇ ਨਾਮ ਪ੍ਰਸਿੱਧ ਨੂੰ ਪਛਾਣ ਲਿਆ ਹੈ, ਜਾਣ ਲਿਆ ਜਪ ਕੇ।
ਗਉੜੀ ਭੀ ਸੋਰਠ ਭੀ ਰੇ ਜੀਏ ਨ ਲੱਜ ਲਾਜ ਤੋਹਿ ਨਾਹੀ।
ਸਾਹਿਬ ਕਬੀਰ ਜੀ ਨਾਲੇ ਗੌੜੀ ਰਾਗਣੀ ਨਾਲੇ ਸੋਰਠੀ ਰਾਗਣੀ ਇਹ ਇਕੱਠੀਆਂ ਹੀ ਉਚਾਰਨ ਕਰਦੇ ਹਨ, ਦੋਹਾਂ ਨੂੰ ਮੇਲ ਕਰਕੇ। ਕੋਈ ਪੁਰਖ ਸੀ ਸਾਧ ਸੰਗਤ ਜੀ, ਉਹ ਗਰੀਬ ਹੋ ਗਿਆ, ਪਰਮੇਸ਼ਰ ਦੀ ਭਗਤੀ ਕਰਨ ਵੱਲੋਂ ਉਹਦਾ ਮਨ ਮੁੜ ਗਿਆ। ਕਿਸੇ ਆਦਮੀ ਨੇ ਕਿਹਾ, ਤੂੰ ਸ਼ਿਵ ਜੀ ਦੀ ਉਪਾਸਨਾ ਕਰਿਆ ਕਰ, ਤੈਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਣਗੇ। ਉਹ ਸ਼ਿਵ ਜੀ ਦਾ ਉਪਾਸਕ ਹੋ ਗਿਆ। ਦਸਮ ਪਾਤਸ਼ਾਹ ਲਿਖਿਆ, ਰੁਦਰ ਭਗਤ ਜਗ ਮਾ ਸੁਖ ਕੇ ਦਿਵਸ ਸਦਾ ਪਰੇ, ਮਰੇ ਫਿਰ ਆਵੈ ਜਾਏ ਫਲ ਕਿਛ ਲਹਿ ਨ ਮੁਕਤ ਕੋ। ਰੁਦਰ ਦੀ ਭਗਤੀ ਵਾਲਿਆਂ ਦੇ ਪਦਾਰਥ ਆਦਿਕ ਤਾਂ ਬਹੁਤ ਹੋ ਜਾਂਦੇ ਹੈ, ਮਰਦੇ ਜੰਮਦੇ ਰਹਿੰਦੇ, ਮੁਕਤੀ ਦਾ ਫਲ ਨਹੀਂ ਪ੍ਰਾਪਤ ਹੋ ਕਰ ਸਕਦੇ। ਸੁਨ ਭੂਪਤੀਆਂ ਜਗਤ ਮੈਂ ਦੁਖੀ ਰਹਿਤ ਹਰ ਸੰਤ, ਅੰਤ ਲਹਿ ਮੁਕਤ ਫਲ ਪਾਵਤ ਹੈ ਭਗਵੰਤ। ਇਹ ਪ੍ਰੀਸ਼ਤ ਰਾਜੇ ਨੂੰ ਭਾਗਵਤ ਦੇ ਵਿੱਚ ਕਲਗੀਧਰ ਭਾਗਵਤ ਦਾ ਉਲਥਾ ਕੀਤਾ ਹੈ। ਉੱਥੇ ਕ੍ਰਿਸ਼ਨ ਅਵਤਾਰ ਦੇ ਅੰਦਰ ਪ੍ਰੀਸ਼ਤ ਰਾਜੇ ਦੇ ਨਾਲ ਸੁਖਦੇਵ ਦੀ ਚਰਚਾ ਹੋਈ ਹੈ। ਇਹ ਪਰਮੇਸ਼ਰ ਦੀ ਭਗਤੀ ਨੂੰ ਵੱਡਾ ਦੱਸਿਆ ਹੈ, ਸ਼ਿਵ ਜੀ ਦੀ ਭਗਤੀ ਨੂੰ ਜੰਮਣ ਮਰਨ ਚ ਆਉਣ ਵਾਲਾ ਦੱਸਿਆ ਹੈ। ਉੱਥੇ ਇਹ ਸ਼ਿਵ ਜੀ ਦਾ ਉਪਾਸਕ ਬਣ ਗਿਆ ਪਦਾਰਥ ਦੀ ਇੱਛਾ ਨੂੰ ਲੈ ਕੇ, ਤੇ ਕਬੀਰ ਸਾਹਿਬ ਦੇ ਕੋਲੇ ਆ ਗਿਆ। ਕਹਿੰਦੇ ਜੀ ਅਸੀਂ ਤਾਂ ਹੁਣ ਪਰਮੇਸ਼ਰ ਦੀ ਭਗਤੀ ਛੱਡਤੀ, ਸ਼ਿਵ ਜੀ ਦੀ ਉਪਾਸਨਾ ਕਰਦੇ ਹੁੰਦੇ ਹਾਂ ਕਿ ਸਾਨੂੰ ਬਹੁਤ ਸਾਰੇ ਪਦਾਰਥ ਸ਼ਿਵ ਜੀ ਦੀ ਉਪਾਸਨਾ ਕਰਕੇ ਪ੍ਰਾਪਤ ਹੋ ਜਾਂਦੇ ਹੈ। ਤਾਂ ਸੁਣ ਕੇ ਸਾਹਿਬ ਕਬੀਰ ਜੀ ਕਹਿੰਦੇ ਹਨ,
ਰੇ ਜੀਏ ਨ ਲੱਜ ਲਾਜ ਤੋਹਿ ਨਾਹੀ।
ਹੇ ਲੱਜਿਆ ਤੋਂ ਰਹਿਤ ਜੀਵ, ਹੇ ਭਾਈ ਤੂੰ ਸ਼ਰਮ ਤੋਂ ਰਹਿਤ ਹੈ, ਤੈਨੂੰ ਲੱਜਿਆ ਨਹੀਂ ਆਉਂਦੀ, ਉਸ ਪਰਮੇਸ਼ਰ ਨੂੰ ਛੱਡ ਦਿੱਤਾ ਹੈ ਤੈਂ।
ਹਰ ਤਜ ਕਤ ਕਾਹੂ ਕੇ ਜਾਹੀ।
ਹਰੀ ਪਰਮੇਸ਼ਰ ਨੂੰ ਤਿਆਗਤਾ ਹੈ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਚੇਤਨ ਹੈ। ਤੇ ਕਿਸ ਵਾਸਤੇ ਹੋਰਨਾਂ ਦੇਵੀ ਦੇਵਤਿਆਂ ਦੀ ਉਪਾਸਨਾ ਵਾਸਤੇ ਜਾਣਾ ਹੈ ਕਿਤੇ?
ਰਹਾਉ ਜਾ ਕੋ ਠਾਕੁਰ ਊਚਾ ਹੋਈ।
ਹੇ ਭਾਈ, ਜਿਹੜਾ ਰਾਜੇ ਦਾ ਸੇਵਕ ਹੋਵੇ ਉਹ ਨੌਕਰਾਂ ਦਾ ਜਾ ਕੇ ਮਜ਼ਦੂਰ ਬਣ ਜਾਏ, ਚੰਗਾ ਨਹੀਂ ਲੱਗਦਾ, ਸਜਦਾ ਨਹੀਂ ਹੈ। ਇਸੇ ਪ੍ਰਕਾਰ ਜੀ ਦਾ ਠਾਕੁਰ ਪਰਮੇਸ਼ਰ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਉੱਚਾ ਉਹ ਪਰਮੇਸ਼ਰ ਹੋਵੇ।
ਸੋ ਜਨ ਪਰ ਘਰ ਜਾਤ ਨਾ ਸੋਹੀ।
ਉਹ ਜਨ ਭਾਈ ਕਦੇ ਲਾਲਾਂ ਵਾਲੇ ਨੂੰ ਜਾ ਮੰਨੇ, ਕਦੇ ਸੁਲਤਾਨ ਦਾ ਰੋਡ ਦੇ ਦੇਵੇ, ਕਦੇ ਗੁੱਗੇ ਦੀ ਨੌਵੀਂ ਰੱਖ ਲਵੇ, ਕਦੇ ਕੁਝ ਕਰਦਾ ਫਿਰੇ, ਕਦੇ ਕੁਝ ਕਰਦਾ ਫਿਰੇ, ਇਸ ਤਰ੍ਹਾਂ ਭਟਕਦਾ ਫਿਰੇ, ਕਦੇ ਮਟੀਆਂ ਅੱਗੇ ਜਾ ਕੇ ਕੜਾਹੀਆਂ ਚੜਾਉਂਦਾ ਫਿਰੇ, ਧੂਪਾਂ ਧਖਾਉਂਦਾ ਫਿਰੇ, ਉਹ ਚੰਗਾ ਨਹੀਂ ਹੁੰਦਾ। ਸੋ ਹਜ਼ੂਰ ਫਰਮਾਉਂਦੇ ਹਨ,
ਸੋ ਜਨ ਪਰ ਘਰ ਜਾਤ ਨਾ ਸੋਹੀ,
ਜਿਹੜਾ ਠਾਕੁਰ ਏਡਾ ਉੱਚਾ ਪਰਮੇਸ਼ਰ ਮਾਲਕ ਹੋਵੇ, ਉਹ ਪਰਾਇਆਂ ਘਰਾਂ 'ਚ ਦੇਵੀ ਦੇਵਤਿਆਂ ਦੀ ਉਪਾਸਨਾ ਕਰਦਾ ਫਿਰੇ, ਉਹ ਸੋਭਾ ਨਹੀਂ ਪਾਉਂਦਾ ਹੈ। ਜਿਵੇਂ ਰਾਜੇ ਦਾ ਸੇਵਕ ਹੋ ਕੇ ਦੂਸਰਿਆਂ ਦੇ ਕੋਲੇ ਮੰਗਦਾ ਚੰਗਾ ਨਹੀਂ ਲੱਗਦਾ, ਇਵੇਂ ਪਰਮੇਸ਼ਰ ਦਾ ਸੇਵਕ ਹੋ ਕੇ ਫਿਰ ਹੋਰਨਾਂ ਦੇਵਤਿਆਂ ਦੀ ਆਸ ਕਰੇ, ਨਰਕ 'ਚ ਹੀ ਪੈਂਦਾ ਹੈ, ਮੁਕਤ ਨਹੀਂ ਹੋ ਸਕਦਾ, ਉਹਨੂੰ ਕੋਈ ਵੀ ਰੱਖ ਨਹੀਂ ਸਕਦਾ ਹੈ।
ਸੋ ਸਾਹਿਬ ਰਹਿਆ ਭਰਪੂਰ।
ਕਹਿੰਦੇ ਜੀ ਉਸ ਪਰਮੇਸ਼ਰ ਨੇ ਮੇਰੀ ਇੱਛਾ ਨਹੀਂ ਪੂਰੀ ਕੀਤੀ। ਤਾਂ ਕਹਿੰਦੇ ਨੇ ਕਬੀਰ ਜੀ ਉਹ ਸਾਹਿਬ ਮਾਲਕ ਤਾਂ ਸਾਰੇ ਭਰਪੂਰ ਵਿਆਪਕ ਹੋ ਰਿਹਾ ਹੈ, ਸਭਨਾਂ ਦੇ ਪੇਟਾਂ ਦੇ ਤਾਈਂ ਪੂਰਤ ਕਰਨ ਵਾਲਾ ਹੈ।
ਸਦਾ ਸੰਗ ਨਾਹੀ ਹਰ ਦੂਰ।
ਹੇ ਭਾਈ, ਉਹ ਤਾਂ ਸਦਾ ਸਦਾ ਸੰਗੀ ਹੈ ਪਰਮੇਸ਼ਰ, ਉਹ ਕਦੇ ਦੂਰ ਨਹੀਂ ਹੁੰਦਾ ਪਰਮੇਸ਼ਰ, ਸਰਬ ਥਾਵਾਂ ਵਿੱਚ ਉਹ ਵਿਆਪਕ ਹੈ।
ਕਵਲਾ ਚਰਨ ਸਰਨ ਹੈ ਜਾ ਕੇ,
ਹੇ ਪਿਆਰਿਆ, ਕਬਲਾ ਲక్ష్ਮੀ ਜਿਸ ਮਹਾਰਾਜ ਦੇ ਚਰਨਾਂ ਦੀ ਸ਼ਰਨ ਵਿੱਚ ਹੈ।
ਕਹੋ ਜਨ ਕਾ ਨਾਹੀ ਘਰ ਤਾਕੇ।
ਕਹੋ ਹੇ ਜਨ ਪੁਰਖ, ਕਿਹੜੀ ਵਸਤੂ ਨਹੀਂ ਉਸਦੇ ਘਰ ਚੋਂ ਪ੍ਰਾਪਤ ਹੁੰਦੀ? ਉਸਦੇ ਦਰ ਚੋਂ ਸਭ ਕੁਝ ਪ੍ਰਾਪਤ ਹੋ ਜਾਂਦਾ, ਘਰ ਵਿੱਚੋਂ ਜੋ ਵੀ ਸ਼ਰਨ ਆਵੇ ਸੋ ਉਹਨੂੰ ਸਭ ਕੁਝ ਲਾਭ ਪ੍ਰਾਪਤ ਹੁੰਦਾ ਹੈ।
ਸਭ ਕੋ ਕਹੈ ਜਾਸ ਕੀ ਬਾਤਾ,
ਜਿਸ ਨੂੰ ਸਾਰੇ ਵੇਦਾਂ ਸ਼ਾਸਤਰਾਂ ਵਾਲੇ ਰਿਖੀ ਮੁਨੀ ਪੀਰ ਪੈਗੰਬਰ ਦੇਵਤੇ ਜਿਸ ਪਰਮੇਸ਼ਰ ਦੀ ਜਸ ਦੀ ਬਾਤ ਸਾਰੇ ਕਹਿੰਦੇ ਹਨ,
ਸੋ ਸਮਰੱਥ ਨਿਜ ਪਤ ਹੈ ਦਾਤਾ।
ਉਹ ਭਾਈ ਸਰਬ ਕਲਾ ਸਮਰੱਥ ਹੈ, ਜੋ ਚਾਹੇ ਕਰ ਸਕਦਾ ਹੈ, ਨਿਜ ਆਪ ਸਾਰਿਆਂ ਦਾ ਪਤੀ ਹੈ ਤੇ ਸਾਰਿਆਂ ਨੂੰ ਦਾਤ ਦੇਣ ਵਾਲਾ ਹੈ।
ਕਹੈ ਕਬੀਰ ਪੂਰਨ ਜਗ ਸੋਈ,
ਕਬੀਰ ਸਾਹਿਬ ਜੀ ਕਹਿੰਦੇ ਪੂਰਨ ਪੁਰਖ ਉਹ ਹੈ, ਪੂਰਨ ਗਿਆਨਵਾਨ ਉਹ ਹੈ, ਉਹ ਪੂਰਨ ਪੁਰਖ ਹੈ ਜਗਤ ਦੇ ਵਿੱਚ,
ਜਾ ਕੇ ਹਿਰਦੈ ਅਵਰ ਨਾ ਹੋਈ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਨਾ ਹੋਵੇ। ਇੱਕ ਵਾਹਿਗੁਰੂ ਦੀ ਓਟ ਰੱਖੇ, ਪਾਏਂਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਹੀਂ ਆਨਿਓ, ਉਹ ਪੂਰਨ ਹਨਗੇ, ਸਾਰੇ ਅਧੂਰੇ ਹੈ ਬਾਕੀ ਜਿਨ੍ਹਾਂ ਨੇ ਪਰਮੇਸ਼ਰ ਦੀ ਓਟ ਨਹੀਂ ਰੱਖੀ, ਐਵੇਂ ਹੋਰਨਾਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਫਿਰਦੇ ਭਟਕਦੇ ਫਿਰਦੇ ਹਨ। ਸੰਪੈ ਕੋਈ ਈਸ਼ਰ ਤੇ ਆਈ ਹੈ, ਸੰਪੈ ਪੁਰਬ ਲਿਖੇ ਕੀ ਪਾਈ ਹੈ। ਸ਼ਿਵ ਜੀ ਦੀ ਉਪਾਸਨਾ ਇੱਕ ਗਰੀਬ ਸੀ ਪੁਰਸ਼, ਉਸ ਨੇ ਕੀਤੀ, ਅਤੇ ਇੱਕ ਇਸਤਰੀ ਸੀ ਉਹਦੀ, ਇੱਕ ਪੁੱਤਰ ਸੀ, ਤਿੰਨੇ ਸ਼ਿਵ ਜੀ ਦੀ ਉਪਾਸਨਾ ਕਰਦੇ ਆ, ਬਹੁਤ ਗਰੀਬ ਸਨ। ਉਹਨਾਂ ਨੂੰ ਦੇਖ ਕੇ ਪਾਰਵਤੀ ਨੂੰ ਤਰਸ ਕੀਤਾ ਕਿ ਹੇ ਸ਼ਿਵ, ਇਹਨਾਂ ਗਰੀਬਾਂ ਨੂੰ ਕੁਝ ਦਾਨ ਦੇ। ਸ਼ਿਵ ਜੀ ਕਹਿਣ ਲੱਗਾ, ਪਾਰਵਤੀ ਇਹਨਾਂ ਨੂੰ ਲੈਣਾ ਨਹੀਂ, ਕੁਝ ਇਹਨਾਂ ਦੇ ਕਰਮਾਂ 'ਚ ਨਹੀਂ ਹੈ। ਕਹਿੰਦੇ ਤੁਸੀਂ ਤਾਂ ਬਖਸ਼ ਦਿਓ। ਕਹਿੰਦੇ ਚੰਗਾ ਅਸੀਂ ਬਖਸ਼ ਦਿੰਦੇ ਹਾਂ। ਪਹਿਲਾਂ ਉਹਨਾਂ ਦੀ ਜਿਹੜੀ ਮਾਤਾ ਸੀ ਉਹ ਬੱਚੇ ਦੀ, ਉਹ ਤਪੀਏ ਦੀ ਇਸਤਰੀ, ਉਹਦੇ ਕੋਲੇ ਕਹਿੰਦੇ ਵਰ ਮੰਗ। ਕਹਿਣ ਲੱਗੀ ਜੀ ਮੇਰਾ ਸੁੰਦਰ ਸਰੂਪ ਹੋ ਜਾਵੇ ਤੇ ਮੈਂ ਨੌਜਵਾਨ ਹੋ ਜਾਵਾਂ, ਬਿਰਧ ਹੈ।
ਇਸ ਨੂੰ ਸ਼ਿਵ ਜੀ ਨੇ ਕਿਹਾ ਤਥਾਸਤੂ, ਅੱਛਾ ਤੈਨੂੰ ਵਰਤ ਆ, ਤੂੰ ਨੌਜਵਾਨ ਹੋ ਜਾ ਸੁੰਦਰ ਸਰੂਪ ਵਾਲੀ। ਉਹਨਾਂ ਚਿਰ ਨੂੰ ਰਾਜਾ ਇੱਕ ਸ਼ਿਕਾਰ ਖੇਲਦਾ ਆਇਆ ਸੀ, ਕਹਿੰਦਾ ਤੈਂ ਇਹਨਾਂ ਤਪੀਆਂ ਤੋਂ ਕੀ ਲੈਣਾ, ਚੱਲ ਤੈਨੂੰ ਮੈਂ ਪਟਰਾਣੀ ਬਣਾਵਾਂ। ਇਹ ਸੁਣ ਕੇ ਉਹਦੇ ਘੋੜੇ ਦੇ ਉੱਤੇ ਬੈਠ ਗਈ ਮਗਰ, ਤੇ ਤਪੀਏ ਕੋਲੇ ਗਿਆ। ਇਹਦੇ ਕੋਲੇ ਸ਼ਿਵ ਜੀ ਕਹਿੰਦਾ ਵਰ ਮੰਗ। ਕਹਿੰਦਾ ਬਾ ਸ਼ਿਵ ਜੀ ਤੇਥੋਂ ਕੀ ਮੰਗਣਾ ਹੈ, ਮੇਰੀ ਇਸਤਰੀ ਗੁਆਚੀ ਤੈਂ। ਚੰਗਾ ਕਹਿੰਦਾ ਵੀ ਜੇ ਵਰ ਦੇ ਸੂਰੀ ਬਣ ਜੇ ਤਾਂ ਵਰ ਦੇ ਦੇ। ਵਰ ਦੇ ਤਾਂ ਕਹਿੰਦੇ ਸੂਰੀ ਬਣ। ਜਦੋਂ ਹੁਣ ਸੂਰੀ ਬਣੀ ਵੇਖੀ ਰਾਜੇ ਨੇ ਬੁਲਾ ਜਾਣ ਕੇ ਪਿੱਛੇ ਚਲਾ ਕੇ ਮਾਰੀ। ਇਧਰ ਫਿਰ ਪੁੱਤਰ ਦੇ ਮੋਹ ਵੱਲ ਨੂੰ ਇਹ ਆਈ ਤੇ ਉਧਰ ਪੁੱਤਰ ਜਿਹੜਾ ਸੀ ਕਹਿਣ ਲੱਗਾ ਮਹਾਰਾਜ ਸੂਰੀ ਬਣੀ ਮੇਰੀ ਮਾਂ ਹੀ ਰਹਿ ਜੇ, ਉਹੀ ਜੀ ਬਣ ਜੇ। ਇਉਂ ਤਿੰਨਾਂ ਨੇ ਵਰ ਵੀ ਲਿਆ ਸ਼ਿਵ ਜੀ ਤੋਂ, ਪਰ ਫਲ ਨਾ ਕੁਝ ਪ੍ਰਾਪਤ ਹੋ ਸਕਿਆ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ ਪੂਰਨ ਪੁਰਖ ਹੋਇਆ ਜਿਹੜਾ ਪਰਮੇਸ਼ਰ ਤੇ ਓਟ ਰੱਖੇ,
ਜਾ ਕੇ ਹਿਰਦੈ ਅਵਰ ਨਾ ਹੋਈ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਤੋਂ ਬਗੈਰ ਅਵਰ ਹੋਰ ਕੋਈ ਨਾ ਹੋਵੇ, ਇੱਕ ਪਰਮੇਸ਼ਰ ਦੀ ਟੇਕ ਜਿਨ੍ਹਾਂ ਦੇ ਹਿਰਦੇ 'ਚ ਹੋਵੇ ਪੂਰਨ ਪੁਰਖ ਹੁੰਦਾ ਹੈ।